ਸਾਹਨੇਵਾਲ ਹਲਕੇ 'ਚ ਬਹੁਤ ਸੋਹਣਾ ਰਿਸਪੌਂਸ ਹੈ। ਅਸੀਂ ਬਹੁਤ 7-8 ਪਿੰਡਾਂ ਜਾ ਆਏ ਹਾਂ, 4-5 ਜਗ੍ਹਾ ਹੋਰ ਬਚਦੀਆਂ ਨੇ। ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆ। ਦੇਖੋ ਕਿੰਨੇ ਲੋਕ ਆਏ ਆ ਔਰ ਲੋਕਾਂ ਦਾ ਭਾਸ਼ਣ ਤੇ ਕਿਵੇਂ ਉਹ ਅੱਗੋਂ ਤੁਹਾਨੂੰ ਜਵਾਬ ਦੇ ਰਿਹਾ, ਉੱਥੋਂ ਪਤਾ ਲੱਗ ਜਾਂਦਾ। ਬਹੁਤ ਹੀ ਵਧੀਆ ਹੈ। ਮੈਂ ਬਾਜਵਾ ਸਾਹਿਬ ਨੂੰ, ਜਿਹੜੇ ਹਲਕਾ ਇੰਚਾਰਜ, ਉਹਨਾਂ ਦਾ ਔਰ ਉਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ।
ਬਾਜਵਾ ਸਾਹਿਬ, ਕਿਸ ਤਰ੍ਹਾਂ ਦੇ ਮਸਲੇ ਸੀਗੇ ਪਿੰਡਾਂ ਦੇ?
ਦੇਖੋ, ਪਿੰਡਾਂ ਦੇ ਮਸਲੇ ਇਹ ਸੀ, ਲੋਕ ਸੋਚਦੇ ਸੀ ਕਿ ਜਿਹੜੀ ਸਰਕਾਰ ਨਵੀਂ ਬਣੀ ਆ ਆਪ ਪਾਰਟੀ ਦੀ, ਇਹ ਸਾਡੇ ਕੋਈ ਮਸਲੇ ਹੱਲ ਕਰੂ। ਅੱਧਾ ਸਮਾਂ 2.5 ਸਾਲ ਗੁਜ਼ਰ ਗਏ। ਅੱਜ ਉਹ ਪਿੰਡ ਵਾਲੇ ਉਡੀਕ ਰਹੇ, ਕਿਸੇ ਦਾ ਕੋਈ ਕੰਮ ਨਹੀਂ ਹੋਇਆ। ਪਿੰਡਾਂ ਦੀ ਡਿਵੈਲਪਮੈਂਟ ਰੁਕ ਗਈ, ਸਰਪੰਚ ਵਿਚਾਰੇ ਬੈਠੇ ਨੇ, 5 ਰੁਪਏ ਇਹਨਾਂ ਨੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਨਹੀਂ ਦਿੱਤੇ। ਅੱਜ ਪਿੰਡ 'ਚ ਵੜਨ ਜੋਗੇ ਨਹੀਂ, ਹਰ ਕਿਹੜੇ ਮੂੰਹ ਨਾਲ ਇਹ ਜਾਣਗੇ? ਲੋਕ ਚਾਹੁੰਦੇ ਨੇ ਦੁਬਾਰਾ ਕਾਂਗਰਸ ਪਾਰਟੀ ਦਾ ਅਸੀਂ ਕੈਂਡੀਡੇਟ ਚੁਣੀਏ ਤਾਂ ਕਿ ਡਿਵੈਲਪਮੈਂਟ ਸਾਡੇ ਪਿੰਡ ਦੀ ਹੋ ਸਕੇ।
ਪ੍ਰਚਾਰ ਚੱਲ ਰਿਹਾ ਇਸ ਸਮੇਂ, ਲਹਿਰ ਕਿਸ ਤਰ੍ਹਾਂ ਦੀ ਚੱਲ ਰਹੀ ਹੈ?
ਬਹੁਤ ਵਧੀਆ ਪ੍ਰਚਾਰ ਸਾਰੇ ਪਿੰਡਾਂ 'ਚ। ਡਾਕਟਰ ਅਮਰ ਸਿੰਘ ਦੇ ਪ੍ਰੋਗਰਾਮ ਅਸੀਂ ਸਾਰੇ ਸਾਹਨੇਵਾਲ ਹਲਕੇ 'ਚ ਰੱਖੇ ਹੋਏ ਆ। ਲੋਕਾਂ 'ਚ ਬਹੁਤ ਵਧੀਆ ਹੁੰਗਾਰਾ, ਲੋਕ ਕਾਂਗਰਸ ਨੂੰ ਜਿਤਾਉਣ ਲਈ ਅੱਗੇ ਆਏ ਹੋਏ ਨੇ ਪਿੰਡਾਂ 'ਚ। ਤੁਸੀਂ ਆਪ ਹੀ ਦੇਖਿਆ ਉਤਸ਼ਾਹ ਲੋਕਾਂ 'ਚ ਕਿੰਨਾ ਜ਼ਿਆਦਾ ਆ।
ਨੌਜਵਾਨਾਂ 'ਚ ਕਿਸ ਤਰ੍ਹਾਂ ਦੀ ਇਸ ਸਮੇਂ ਹੁੰਗਾਰਾ ਮਿਲ ਰਿਹਾ ਨੌਜਵਾਨਾਂ?
ਨੌਜਵਾਨਾਂ 'ਚ ਵੀ ਬਹੁਤ ਹੀ ਭਰਵਾਂ ਹੁੰਗਾਰਾ, ਜਿਵੇਂ ਕਾਲਸਾ ਪਿੰਡ ਦੇ ਬਲਕਾਰ ਸਿੰਘ ਤੇ ਹੋਰ ਜਿੰਨੇ ਵੀ, ਇਹ ਸਾਡੇ ਯੂਥ ਕਾਂਗਰਸ ਦਾ ਮੀਤ ਪ੍ਰਧਾਨ ਵੀ ਆ ਤੇ ਹੋਰ ਵੀ ਜਿੰਨੇ ਯੂਥ ਦੇ ਸਾਥੀ ਆ, ਸਾਰੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ।
ਹਾਂਜੀ, ਕੀ ਨਾਮ ਹੈ ਜੀ?
ਬਾਈ ਜੀ, ਮੇਰਾ ਨਾਮ ਬਲਕਾਰ ਸਿੰਘ ਹੈ ਜੀ, ਯੂਥ ਕਾਂਗਰਸ 'ਚ ਕੰਮ ਕਰ ਰਿਹਾ।
ਡਾਕਟਰ ਸਾਹਿਬ ਪਹੁੰਚੇ ਨੇ ਅੱਜ।
ਡਾਕਟਰ ਸਾਹਿਬ ਦਾ ਪਿੰਡ ਆਉਣ 'ਤੇ ਬਹੁਤ ਧੰਨਵਾਦ ਕੀਤਾ। ਪਲੱਸ ਅਸੀਂ ਡਾਕਟਰ ਸਾਹਿਬ ਨੂੰ ਪਹਿਲੀ ਤਰ੍ਹਾਂ ਹੀ ਭਾਰੀ ਬਹੁਮਤ ਨਾਲ ਇੱਥੋਂ ਜਿਤਾ ਕੇ ਭੇਜਾਂਗੇ।
ਪਿੰਡ ਦੇ ਨੌਜਵਾਨਾਂ ਦੇ ਮੁੱਦੇ ਕਿਹੜੇ ਕਿਹੜੇ ਹੈਗੇ ਆ?
ਸਰ, ਪਿੰਡ ਸਾਡੇ ਇੱਥੇ ਨਾ ਫਿਲਹਾਲ ਇੱਕ ਕੁੜੀਆਂ ਨੂੰ ਕਾਲਜ ਦੀ ਲੋੜ ਹੈ, ਦੂਰ ਸਾਡੇ ਪਿੰਡ ਤੋਂ, ਮਤਲਬ ਦੂਰ ਆ ਕਾਲਜ, ਆਉਣ ਜਾਣ ਦੀ ਦਿੱਕਤਾਂ ਨੇ। ਉਹ ਚੀਜ਼ਾਂ ਨਾਲ ਡਾਕਟਰ ਸਾਹਿਬ ਜਦੋਂ ਜਾਣਗੇ ਉਹਨਾਂ ਸੱਤਾ ਦੇ ਵਿੱਚ ਹੈ ਨਾ, ਫਿਰ ਉਦੋਂ ਉਹਨਾਂ ਤੋਂ ਹੱਲ ਕਰਵਾਵਾਂਗੇ।
ਕੀ ਨਾਮ ਹੈ ਸਰ?
ਦਲਵੀਰ ਸਿੰਘ ਜੀ।
ਡਾਕਟਰ ਅਮਰ ਸਿੰਘ ਵੱਲੋਂ ਜੋ 5 ਸਾਲਾਂ ਦੇ ਵਿੱਚ ਕੰਮ ਹੋਇਆ, ਕਿਸ ਤਰ੍ਹਾਂ ਦੇਖਦੇ ਹੋ, ਕਿਸ ਤਰ੍ਹਾਂ ਦਾ ਜਿਹੜਾ ਇਹਨਾਂ ਦਾ ਕਾਰਜਕਾਲ ਸੀਗਾ?
ਬਹੁਤ ਵਧੀਆ ਜੀ ਵਿਕਾਸ ਹੋਇਆ, ਗ੍ਰਾਂਟਾਂ ਵੀ ਬਹੁਤ ਆਈਆਂ ਨੇ। ਹਜੇ ਤਾਂ ਜੀ ਆਪਣੀ ਸਰਕਾਰ ਨਹੀਂ ਸੀਗੀ ਕਾਂਗਰਸ ਦੀ ਉੱਪਰ, ਤਾਂ ਕਰਕੇ ਥੋੜ੍ਹਾ ਜਿਹਾ ਫਰਕ। ਹੁਣ ਮੂਹਰੇ ਕਾਂਗਰਸ ਆ ਜਾਣੀ ਆ, ਫਿਰ ਹੋਰ ਵਧੀਆ ਕੰਮ ਚੱਲੂਗਾ ਜੀ।
ਕਿਹੜੇ ਕਿਹੜੇ ਮੁੱਦੇ ਸੀਗੇ ਪਿੰਡਾਂ ਦੇ?
ਮੁੱਦੇ ਜੀ ਪਹਿਲਾਂ ਤਾਂ ਕਿਸਾਨੀ ਦੇ ਮੁੱਦਾ ਬਹੁਤ ਬੜਾ ਜੀ, ਤੁਹਾਨੂੰ ਪਤਾ ਹੀ ਆ, ਬਿੱਲਾਂ ਦਾ ਬਹੁਤ ਚੱਕਰ ਉਲਝਾਇਆ ਪਿਆ ਇਹ ਕੰਮ 'ਚ। ਬਾਕੀ ਸੜਕਾਂ ਸੀਗੀਆਂ, ਸੜਕ ਸਾਡੀ ਇਹ ਵੀ ਬਣ ਗਈ ਜੀ, ਰਾਹੋਂ ਰੋਡ ਵਾਲੀ ਵੀ, ਹੋਰ ਪਿੰਡਾਂ ਨੂੰ ਵੀ ਪੈਸਾ ਬਹੁਤ ਦਿੱਤਾ ਜੀ। ਹਾਂਜੀ।
ਤੇ ਆਪ ਵਾਲੇ ਤਾਂ ਕਹਿੰਦੇ ਇਹ ਸੜਕਾਂ ਅਸੀਂ ਬਣਾ ਰਹੇ ਹਾਂ।
ਕੁਛ ਵੀ ਨਹੀਂ ਕਰਿਆ ਜੀ, ਇੱਕ ਪੈਸੇ ਦਾ ਕੰਮ ਵੀ ਨਹੀਂ ਹੋਇਆ ਜੀ। ਝੂਠ ਬੋਲ ਕੇ ਸਰਕਾਰ ਬਣਾ ਗਈ ਜੀ, ਕੋਈ ਕੰਮ ਵੀ ਨਹੀਂ ਹੋਇਆ ਜੀ, ਇੱਕ ਵੀ ਕੰਮ। ਬੁੜੀਆਂ ਨੂੰ ਮਗਰ ਲਾ ਲਿਆ ਵੀ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਦਿੱਤਾ ਕੋਈ ਵੀ ਨਹੀਂ। ਤਕਰੀਬਨ ਸਾਡੇ ਤਾਂ ਕਦੇ ਐਮਐਲਏ ਨਹੀਂ ਅਸੀਂ ਦੇਖਿਆ ਜੀ ਵੀ ਕਦੇ ਪਿੰਡਾਂ 'ਚ ਫਿਰਦਾ, ਜਿਵੇਂ ਬਾਜਵਾ ਸਾਹਿਬ ਫਿਰਦੇ ਨੇ। ਹਾਂਜੀ।
ਮੇਰਾ ਨਾਮ ਗੁਰਚਰਨ ਸਿੰਘ ਹੈ ਜੀ, ਮੈਂ ਸਰਪੰਚ ਹਾਂ ਪਿੰਡ ਝੁੰਗੀਆਂ ਬੇਗਾ ਦਾ।
ਕਿਸ ਤਰ੍ਹਾਂ ਦਾ ਵਿਕਾਸ ਹੋਇਆ ਪਿੰਡ ਦਾ?
ਸਾਡੇ ਪਿੰਡ ਦਾ ਬਹੁਤ ਵਧੀਆ ਜੀ। ਤਕਰੀਬਨ ਜੇ ਆਪਾਂ ਕਹੀਏ ਪੰਜਾਬ ਦੇ ਇਤਿਹਾਸ ਦੇ ਵਿੱਚ 70 ਸਾਲਾਂ ਦੇ ਵਿੱਚ ਇੰਨੀ ਗ੍ਰਾਂਟ ਕਦੇ ਨਹੀਂ ਮਿਲੀ ਜਿੰਨੀ ਪਿਛਲੀ ਵਾਰੀ ਕੈਪਟਨ ਦੀ ਸਰਕਾਰ, ਕਾਂਗਰਸ ਦੀ ਸਰਕਾਰ ਵੇਲੇ ਗ੍ਰਾਂਟ ਮਿਲੀ ਆ। ਪਿੰਡਾਂ ਨੂੰ ਖੁੱਲ੍ਹੇ ਗੱਫੇ ਮਿਲੇ ਆ, ਪੂਰੀ ਗ੍ਰਾਂਟ ਦਿੱਤੀ ਆ। ਹੁਣ ਜਦ ਤੋਂ ਆਹ ਬਦਲਾਅ ਦੇ ਨਾਂ ਤੇ ਸਰਕਾਰ ਆਈ ਆ, ਇਹਨਾਂ ਨੇ ਤਕਰੀਬਨ 2.5 ਸਾਲ ਤੋਂ ਪਿੰਡਾਂ ਨੂੰ ਇੱਕ ਵੀ ਰੁਪਈਆ ਡਿਵੈਲਪਮੈਂਟ ਦਾ ਨਹੀਂ ਦਿੱਤਾ। ਸਮਾਂ ਕਿ ਸਾਨੂੰ ਚੰਨੀ ਸਰਕਾਰ ਨੇ ਜਾਂ ਕੈਪਟਨ ਸਰਕਾਰ ਨੇ ਜਿਹੜੀ ਪਹਿਲਾਂ ਡਿਵੈਲਪਮੈਂਟ ਨੂੰ ਪੈਸੇ ਦਿੱਤੇ ਸੀ, ਉਹ ਵੀ ਇਹਨਾਂ ਨੇ ਵਾਪਸ ਲਏ ਆ ਸਾਡੇ ਕੋਲੋਂ। ਉਸ ਤੋਂ ਬਾਅਦ 'ਚ ਮੁੜ ਕੇ ਕੋਈ ਰੁਪਈਆ ਨਹੀਂ ਦਿੱਤਾ ਸਾਡੀ।
ਡਾਕਟਰ ਅਮਰ ਸਿੰਘ ਵੱਲੋਂ ਵੀ ਕੋਈ ਪਿੰਡ ਦੇ ਲਈ ਕੁਝ ਕੰਮ ਕੀਤੇ ਗਏ?
ਡਾਕਟਰ ਅਮਰ ਸਿੰਘ ਨੇ ਸਾਡੇ ਪਿੰਡ ਨੂੰ, ਹਾਂਜੀ, ਸੀਵਰੇਜ ਵਾਸਤੇ 3 ਲੱਖ ਰੁਪਏ ਦਿੱਤਾ। ਔਰ ਡਾਕਟਰ ਅਮਰ ਸਿੰਘ ਦਾ 2 ਕੁ ਸਾਲ ਤਾਂ ਤਕਰੀਬਨ ਕਰੋਨਾ ਕਾਲ ਦੇ ਵਿੱਚ ਹੀ ਲੰਘ ਗਏ ਜੀ। ਜੇ ਕਰੋਨਾ ਕਾਲ ਨਾ ਹੁੰਦਾ, ਉਹਦੇ ਵਿੱਚ ਬਹੁਤ ਲਾਸ ਹੋਇਆ ਸਾਡਾ। ਤੇ ਡਾਕਟਰ ਅਮਰ ਸਿੰਘ, ਜੇ ਆਪਾਂ ਕਹੀਏ, ਪੰਜਾਬ ਦੇ ਦੂਜੇ ਡਾਕਟਰ ਮਨਮੋਹਨ ਸਿੰਘ ਆ। ਜਿਵੇਂ ਇਹਨਾਂ ਨੇ ਆਟਾ ਦਾਲ ਦੀ ਸਕੀਮ ਉਸ ਟਾਈਮ ਨਾਲ ਰਹਿ ਕੇ ਆਪ ਬਣਵਾਈ ਆ ਡਾਕਟਰ ਮਨਮੋਹਨ ਸਿੰਘ ਜੀ ਦੇ, ਪ੍ਰਧਾਨ ਮੰਤਰੀ ਜੀ ਦੇ ਆਪਣੇ ਦੇ। ਤੇ ਜਿਹੜੀਆਂ ਆਪਣੇ ਜਿੰਨਾ ਰੋਜ਼ਗਾਰ ਗਾਰੰਟੀ ਐਕਟ ਯੋਜਨਾ, ਜਿਹੜਾ ਆਪਣੇ ਨਰੇਗਾ, ਇਹ ਵੀ ਡਾਕਟਰ ਅਮਰ ਸਿੰਘ ਦੀ ਦੇਣ ਆ। ਡਾਕਟਰ ਮਨਮੋਹਨ ਸਿੰਘ ਜੀ ਦੇ ਨਾਲ ਰਹਿ ਕੇ ਕੰਮ ਕਰਵਾਇਆ। ਔਰ ਸਭ ਤੋਂ ਵੱਡੀ ਗੱਲ ਆ ਸਾਡੀ ਜਿਹੜੀ ਰਾਹੋਂ ਤੋਂ, ਲੁਧਿਆਣੇ ਤੋਂ ਮਾਛੀਵਾੜਾ ਰੋਡ ਆ, ਰਾਹੋਂ ਰੋਡ, 44 ਕਰੋੜ ਰੁਪਈਏ ਦੀ ਲਾਗਤ ਦੇ ਨਾਲ, ਬਹੁਤ ਪੁਰਾਣੀ ਮੰਗ ਸੀ ਸਾਡੀ ਚਿਰਾਂ ਦੀ, ਟੁੱਟੀ ਸੜਕ ਸੀ, ਤੁਰ ਕੇ ਵੀ ਨਹੀਂ ਜਾ ਹੁੰਦਾ ਸੀ, ਉਹ ਵੀ ਕਾਂਗਰਸ ਪਾਰਟੀ ਦੇ ਐਮਪੀ ਡਾਕਟਰ ਅਮਰ ਸਿੰਘ ਦੀ ਉਹ ਸਾਡੇ ਹਲਕੇ ਨੂੰ ਦੇਣ ਆ। ਬਹੁਤ ਵਧੀਆ ਡਿਵੈਲਪਮੈਂਟ, ਪੂਰੇ ਪੜ੍ਹੇ ਲਿਖੇ ਇੱਕ ਵਧੀਆ ਲੀਡਰ ਨੇ ਡਾਕਟਰ ਅਮਰ ਸਿੰਘ ਜੀ।
ਸਾਡਾ ਗਰਾਊਂਡ ਬਣ ਗਿਆ, ਠੀਕ ਹੈ, ਹੋਰ ਸਾਨੂੰ ਕੀ ਚਾਹੀਦਾ ਪਿੰਡ ਦੇ ਵਿੱਚ? ਹੁਣ ਜਦੋਂ ਦੱਸਿਆ ਵੀ ਕਮਿਊਨਿਟੀ ਸੈਂਟਰ ਬਣਿਆ ਬੜੇ ਪਿੰਡ, ਠੀਕ ਹੈ ਜੀ। ਉਸ ਤੋਂ ਬਾਅਦ ਆਹ ਜਿਹੜੀ ਰੋਡ, ਮੇਨ ਗੱਲ ਤਾਂ ਰੋਡ ਆ, ਜਿਹੜੀ ਰਾਹੋਂ ਰੋਡ ਆ। ਇਹ ਅੱਜ ਤੋਂ ਸਾਲ ਪਹਿਲਾਂ ਇਹਨਾਂ ਨੇ ਕਿਹਾ ਸੀ ਵੀ ਅਸੀਂ ਇੰਨਾ ਫੰਡ ਦਿੱਤਾ, ਸੋ ਰੋਡ ਨਹੀਂ ਸ਼ੁਰੂ ਹੋਈ। ਹੁਣ ਰੋਡ ਸ਼ੁਰੂ ਹੋ, ਜਾ ਕੇ ਰੋਡ ਦੇਖੋ ਪਹਿਲਾਂ। ਸਾਡੇ ਤਾਂ ਰੋਡ ਹੀ ਸਾਨੂੰ ਤਾਂ ਮੇਨ, ਸਾਡੀ ਜਿਵੇਂ ਕਹਿੰਦੇ ਵੀ ਉਹ ਹੈਗੀ ਆ, ਸਾਡੇ ਪਿੰਡ ਦੀ ਲਾ ਲਓ ਸ਼ਾਨ ਲਾ ਲਓ, ਏਰੀਏ ਦੀ ਲਾ ਲਓ।
ਪਿੰਡਾਂ ਦੇ ਮੁੱਦੇ ਸਾਡੀ ਕਾਂਗਰਸ ਸਰਕਾਰ ਨੇ, ਜਿਹੜੇ ਪਹਿਲਾਂ ਸਰਕਾਰ ਸੀ, ਉਸ ਵੇਲੇ ਬਹੁਤ ਹੱਲ ਕੀਤੇ ਨੇ, ਪਰ ਅੱਜ ਬਹੁਤ ਇਸ ਝਾੜੂ ਵਾਲੀ ਸਰਕਾਰ ਨੇ 2 ਸਾਲਾਂ ਦੇ ਵਿੱਚ ਜਿਹੜੇ ਸਾਨੂੰ ਪਿਛਲੀ ਕਾਂਗਰਸ ਸਰਕਾਰ ਨੇ ਗ੍ਰਾਂਟਾਂ ਦਿੱਤੀਆਂ ਸੀ, ਉਹ ਵੀ ਵਾਪਸ ਕਰਵਾ ਲਈਆਂ, ਪਰ ਨਵੀਂ ਗ੍ਰਾਂਟ ਕੋਈ ਦਿੱਤੀ ਨਹੀਂ। ਪਰ ਅਸੀਂ ਹੁਣ ਐਮਪੀ ਸਾਹਿਬ ਤੋਂ ਇਹ ਆਸ ਕਰਦੇ ਹਾਂ, ਕਿਉਂਕਿ ਇਹ ਪਹਿਲਾਂ ਵੀ ਸਾਡੇ ਕੋਲ 5 ਸਾਲ ਬਹੁਤ ਸ਼ਰੀਫ ਆਦਮੀ ਨੇ, ਬਹੁਤ ਹੀ ਇਮਾਨਦਾਰ ਨੇ ਔਰ ਥੱਲੇ ਤਬਕੇ ਤੋਂ ਲੈ ਕੇ ਇਹਨਾਂ ਨੇ ਡਾਕਟਰ PhD doctor ਸਾਹਿਬ ਕੀਤੀ ਹੋਈ ਆ ਤੇ IAS ਅਫਸਰ ਰਹਿ ਚੁੱਕੇ ਨੇ ਤੇ ਇਹਨਾਂ ਨੂੰ ਹੁਣ ਅਸੀਂ ਦੁਬਾਰਾ ਜਿਤਾ ਕੇ ਇਹਨਾਂ ਦੇ ਨਾਲ ਆਪਦੇ ਮਸਲੇ ਹੱਲ ਕਰਵਾਵਾਂਗੇ। ਧੰਨਵਾਦ।